ਜੀ, ਹਾਲਾਤ ਬਹੁਤ ਹੀ ਜ਼ਿਆਦਾ ਮਾੜੇ ਨੇ। ਜੀ। ਕਿਉਂਕਿ ਕੋਈ ਕਮਾਈ ਦਾ ਸਾਡਾ ਸਾਧਨ ਨਹੀਂ ਹੈਗਾ ਵੀਰ ਜੀ।
ਬੜਾ ਦੁੱਖ ਹੁੰਦਾ, ਮੈਂ ਤੇ ਅੰਨ੍ਹੀ ਹੋ ਗਈ ਰੋ ਰੋ ਕੇ ਵੀ ਜਦੋਂ ਨਹੀਂ ਹੁੰਦੇ ਅਸੀਂ 2 ਦਿਨ ਭੁੱਖੇ ਵੀ ਬੈਠੇ ਰਹਿੰਦੇ ਆ।
ਅੱਛਾ ਜੀ।
ਹਾਂਜੀ।
ਤੇ ਡਿਊਟੀ ਲਾ ਕੇ ਵੀਰ ਜੀ, ਕਿਤੇ ਪਾਠ ਕਿਸੇ ਦੇ ਘਰੇ ਅਖੰਡ ਪਾਠ ਸਾਹਿਬ ਆਰੰਭ ਹੋਵੇ ਵੀਰ ਜੀ, ਕਰਕੇ ਵੀਰ ਜੀ ਆਪਣਾ ਗੁਜ਼ਾਰਾ ਹੁੰਦਾ ਵੀਰ ਜੀ।
ਪੱਟੀ ਹਲਕੇ ਦੇ ਪਿੰਡ ਦੁੱਬਲੀ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ, ਤਾਂ ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਸਭ ਤੋਂ ਪਹਿਲਾਂ ਤਸਵੀਰ ਜਿਹੜੀ ਹੈ ਉਹ ਵਿਖਾਈ ਜਾਵੇ ਕਿ ਪਾਠੀ ਸਿੰਘ ਦੇ ਇੱਕ ਗੁੱਟ ਜਿਹੜਾ ਹੈ ਉਹ ਤੁਸੀਂ ਵੇਖ ਸਕਦੇ ਉਹ ਵੱਢਿਆ ਹੋਇਆ ਹੈ ਅਤੇ ਪਿਤਾ, ਦਾਦਾ ਅਤੇ ਉਹਨਾਂ ਦੇ ਪਿਤਾ ਦਾਦੇ ਤੋਂ ਲੈ ਕੇ ਜਿਹੜੀ ਹੈ ਗੁਰੂ ਘਰ ਦੇ ਵਜ਼ੀਰ ਰਹੇ ਨੇ, ਸੇਵਾਵਾਂ ਨਿਭਾਈਆਂ ਨੇ। ਤਸਵੀਰ ਤੁਸੀਂ ਵੇਖ ਸਕਦੇ ਹੋ, ਘਰ ਦੀਆਂ ਤਸਵੀਰਾਂ ਵੀ ਕੈਮਰੇ ਤੁਸੀਂ ਵੇਖ ਰਹੇ ਹੋਵੋਗੇ ਕਿ ਆਹ ਹਾਲਾਤ ਨੇ ਜਿਸ ਘਰ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਤਾਂ ਕਈ ਵਾਰ ਬਹੁਤ ਸਾਰੀਆਂ ਸਿੱਖ ਸੰਸਥਾਵਾਂ ਜਿਹੜੀਆਂ ਸੇਵਾ ਕਰਦੀਆਂ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚਦੀ ਨਹੀਂ ਹੈ, ਕਿਉਂਕਿ ਉਹਨਾਂ ਨੇ ਸੇਵਾ ਕਰਨੀ ਤਾਂ ਹੁੰਦੀ, ਪਰ ਉਹਨਾਂ ਤੱਕ ਵੀਡੀਓ ਪਹੁੰਚਦੀ ਨਹੀਂ ਹੈ। ਦੋਸਤੋ, ਵੱਧ ਤੋਂ ਵੱਧ ਭੁੱਲ ਕੇ ਵੀ ਵੀਡੀਓ ਨੂੰ ਸਕਿਪ ਨਾ ਕਰਿਓ, ਤਾਂ ਵੱਧ ਤੋਂ ਵੱਧ ਸੰਸਥਾਵਾਂ ਤੱਕ ਇਹ ਵੀਡੀਓ ਪਹੁੰਚਾ ਦਿਓ ਕਿ ਕਿਵੇਂ ਪੰਜਾਂ ਪਿਆਰਿਆਂ ਦੀ ਭੂਮਿਕਾ ਵੀ ਜਿਹੜੀ ਆ ਉਹਨਾਂ ਦੇ ਪਿਤਾ ਜੀ ਵੱਲੋਂ ਨਿਭਾਈ ਜਾ ਰਹੀ ਹੈ ਤੇ ਦਾਦਾ ਜੀ ਜਿਹੜੇ ਉਹ ਵੀ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਤਸਵੀਰ ਦੇ ਵਿੱਚ ਕਿ ਬੇਸ਼ੱਕ ਅੱਜ ਇਸ ਦੁਨੀਆ ਤੇ ਨਹੀਂ ਹੈ, ਪਰ ਗੁਰੂ ਘਰ ਦੇ ਨਾਲ ਪਿਆਰ ਅਤੇ ਗੁਰੂ ਘਰ ਦੇ ਵਜ਼ੀਰ ਰਹੇ ਨੇ, ਪਰ ਗੁਰੂ ਘਰ ਦੇ ਵਜ਼ੀਰ ਦੇ ਘਰ ਦੇ ਹਾਲਾਤ ਜਿਹੜੇ ਆ ਉਹ ਤਸਵੀਰਾਂ ਬਿਆਨ ਕਰ ਰਹੀਆਂ। ਉਹ ਆਪਾਂ ਗੱਲਬਾਤ ਕਰਕੇ ਜਾਣਦੇ ਆ ਕਿ ਹੁਣ ਇਸ ਘਰ ਦੇ ਵਿੱਚ ਗੁਜ਼ਾਰਾ ਕਿਵੇਂ ਹੁੰਦਾ ਹੈ, ਜਿਹੜਾ ਕੋਠਾ ਕਿਸੇ ਵੇਲੇ ਵੀ ਉਹਨਾਂ ਦੇ ਉੱਪਰ ਆ ਕੇ ਡਿੱਗ ਸਕਦਾ। ਪੱਟੀ ਹਲਕੇ ਦਾ ਦੁੱਬਲੀ ਪਿੰਡ ਹੈ। ਬਾਬਾ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਹ ਹਾਲਾਤ ਕੀ ਨੇ ਘਰ ਦੇ? ਮੈਂ ਚਾਹਾਂਗਾ ਸਭ ਤੋਂ ਪਹਿਲਾਂ ਇਹ ਦੱਸੇ ਜਾਣ ਜੀ ਆਪਣੇ ਘਰ ਦੇ।
ਵੀਰ ਜੀ, ਹਾਲਾਤ ਬਹੁਤ ਹੀ ਜ਼ਿਆਦਾ ਮਾੜੇ ਨੇ। ਜੀ। ਕਿਉਂਕਿ ਕੋਈ ਕਮਾਈ ਦਾ ਸਾਡਾ ਸਾਧਨ ਨਹੀਂ ਹੈਗਾ ਵੀਰ ਜੀ। ਜੀ। ਹਾਂਜੀ, ਤੇ ਅਸੀਂ ਵੀਰ ਜੀ ਮਦਦ ਦੀ ਮੰਗਦੇ ਹਾਂ NRI ਸਭ ਵੀਰਾਂ ਤੋਂ, ਹੋਰ ਸੰਸਥਾਵਾਂ ਕੋਲੋਂ ਕਿ ਸਾਡੀ ਮਦਦ ਕੀਤੀ ਜਾਵੇ। ਹਾਂਜੀ ਵੀਰ ਜੀ, ਹਾਂਜੀ।
ਤੁਸੀਂ ਗੁਰਦੁਆਰਾ ਸਾਹਿਬ 'ਚ ਕਿੰਨੇ ਸਮੇਂ ਤੋਂ ਸੇਵਾ ਨਿਭਾ ਰਹੇ ਹੋ?
ਵੀਰ ਜੀ, ਮੈਨੂੰ ਕੋਈ ਜ਼ਿਆਦਾ ਨਹੀਂ ਵੀਰ ਜੀ, ਮੈਂ ਇਸ ਤਰ੍ਹਾਂ ਹੀ ਡਿਊਟੀ ਲਾ ਕੇ ਵੀਰ ਜੀ, ਕਿਤੇ ਪਾਠ ਕਿਸੇ ਦੇ ਘਰੇ ਅਖੰਡ ਪਾਠ ਸਾਹਿਬ ਆਰੰਭ ਹੋਵੇ ਵੀਰ ਜੀ, ਕਰਕੇ ਵੀਰ ਜੀ ਆਪਣਾ ਗੁਜ਼ਾਰਾ ਹੁੰਦਾ ਵੀਰ ਜੀ।
ਅੱਛਾ ਜੀ।
ਹਾਂਜੀ।
ਤੇ ਤੁਸੀਂ ਡਿਊਟੀ ਕਰਦੇ ਹੋ ਤੇ ਘਰ ਦੇ ਹਾਲਾਤ ਕਿਵੇਂ ਨੇ? ਦੋਵੇਂ ਕਮਰਿਆਂ ਦੇ ਬਾਲੇ ਵੀ ਟੁੱਟੇ ਹੋਏ ਨੇ, ਉਹਦੇ ਬਾਰੇ ਵੀ ਜ਼ਰੂਰ ਦੱਸਿਓ।
ਹਾਲਾਤ ਵੀਰ ਜੀ ਬਹੁਤ ਮਾੜੇ ਆ, ਬਾਕੀ ਤੁਹਾਡੇ ਸਾਹਮਣੇ ਆ ਜੋ ਕੁਛ ਵੀ ਹੈਗਾ ਆ।
ਜੀ।
ਤੇ ਹੋਰ ਵੀਰ ਜੀ, ਸਾਡਾ ਕੋਈ ਕਮਾਈ ਦਾ ਕੋਈ ਨਹੀਂ ਸਾਧਨ ਵੀਰ ਜੀ, ਨਾ ਕੁਛ ਵੀ। ਤੇ ਇਸ ਤਰ੍ਹਾਂ ਹੀ ਵੀਰ ਜੀ ਸਾਡਾ ਖਰਚਾ ਘਰ ਦਾ ਚੱਲਦਾ ਆ।
ਜੀ।
ਹਾਂਜੀ।
ਤੁਹਾਡੇ ਪਿਤਾ ਜੀ ਤੇ ਦਾਦਾ ਜੀ ਵੀ ਅੰਮ੍ਰਿਤਧਾਰੀ ਸਨ?
ਸਭ ਵੀਰ ਜੀ ਅੰਮ੍ਰਿਤਧਾਰੀ ਸਾਡੇ ਪਰਿਵਾਰ ਦੇ ਵਿੱਚ।
ਅੱਛਾ ਜੀ।
ਹਾਂਜੀ।
ਤਾਂ ਇੱਥੇ ਮੈਂ ਜ਼ਰੂਰ ਪੁੱਛਣਾ ਚਾਹੂੰਗਾ, ਕੋਈ ਸਿੱਖ ਸੰਸਥਾ, ਕੋਈ ਪਿੰਡ ਦਾ, ਕੋਈ NRI ਭਰਾ ਜਾਂ ਕਿਸੇ ਨੇ ਕੋਈ ਬਾਂਹ ਨਹੀਂ ਫੜੀ ਜਾਂ ਤੁਸੀਂ ਨਹੀਂ ਕਿਸੇ ਅਗਾੜੀ ਕੋਈ ਮਦਦ ਦੀ ਗੁਹਾਰ ਲਗਾਈ ਕਿ ਸਾਡੇ?
ਨਹੀਂ ਵੀਰ ਜੀ, ਕਿਸੇ ਨੇ ਨਹੀਂ ਸਾਡੀ ਬਾਂਹ ਫੜੀ ਵੀਰ ਜੀ।
ਅੱਛਾ ਜੀ।
ਹਾਂਜੀ।
ਕੋਈ ਜੇ ਹਾਲਾਤਾਂ 'ਚ ਰਿਸ਼ਤੇਦਾਰ ਬੌੜਿਆ ਤੁਹਾਡਾ, ਕਿਸੇ ਰਿਸ਼ਤੇਦਾਰ ਨੇ ਤੁਹਾਡੀ ਕੋਈ ਸਹਾਇਤਾ ਕੋਈ ਮਦਦ ਕੀਤੀ ਹੋਵੇ?
ਨਹੀਂ ਵੀਰ ਜੀ, ਕਿਸੇ ਨੇ ਨਹੀਂ।
ਇਹ ਜਿਹੜੀ ਤੁਸੀਂ ਤਸਵੀਰ ਹੱਥ ਦੇ ਵਿੱਚ ਫੜੀ, ਇਹ ਕਿਹਨਾਂ ਦੀ ਤਸਵੀਰ ਹੈ ਜੀ?
ਇਹ ਵੀਰ ਜੀ ਮੇਰੇ ਪਿਤਾ ਜੀ ਨੇ।
ਇਹ ਇੱਕ ਨਗਰ ਕੀਰਤਨ ਦੇ ਵਿੱਚ ਉਹ ਹਰ ਸਾਲ ਹੀ ਜਿਹੜੀ ਉਹਨਾਂ ਦੀ ਭੂਮਿਕਾ ਹੁੰਦੀ ਸੀ ਕਿ ਉਹ ਪੰਜਾਂ ਪਿਆਰਿਆਂ ਦੇ ਵਿੱਚ ਉਹ ਸੇਵਾ ਕਰਦੇ ਹੁੰਦੇ ਸੀਗੇ?
ਹਾਂਜੀ ਵੀਰ ਜੀ, ਪੰਜਾਂ ਪਿਆਰਿਆਂ 'ਚ ਸੇਵਾ ਕਰਦੇ ਹੁੰਦੇ ਸੀ।
ਅੱਛਾ ਜੀ।
ਨਿਸ਼ਾਨਚੀ ਸਾਹਿਬ ਲੱਗਦੇ ਸੀ।
ਅੱਛਾ ਜੀ।
ਹਾਂਜੀ।
ਤੇ ਦਾਦਾ ਜੀ?
ਦਾਦਾ ਜੀ ਵੀਰ ਜੀ ਸੇਵਾ ਕਰਦੇ ਹੁੰਦੇ ਸੀ ਗੁਰਦੁਆਰਾ ਸਾਹਿਬ।
ਗੁਰਦੁਆਰਾ ਸਾਹਿਬ।
ਹਾਂਜੀ।
ਕਿਹੜੇ ਗੁਰਦੁਆਰਾ ਸਾਹਿਬ ਸੇਵਾ ਕਰਦੇ?
ਧੰਨ ਧੰਨ ਬ੍ਰਹਮ ਗਿਆਨੀ ਬਾਬਾ ਸੰਤ ਖਾਲਸਾ ਜੀ।
ਅੱਛਾ ਜੀ, ਇਹ ਗੁਰਦੁਆਰਾ ਸਾਹਿਬ ਪਿੰਡ ਦੇ ਵਿੱਚ ਹੀ ਹੈ?
ਹਾਂਜੀ, ਪਿੰਡ ਦੇ ਵਿੱਚ ਹੀ ਹੈ, ਬਾਹਰ ਬਾਹਰ।
ਅੱਛਾ ਜੀ।
ਹਾਂਜੀ।
ਤੇ ਪੂਰੇ ਪਿੰਡ ਨੇ ਵੀ ਰਲ ਕੇ ਕਦੀ ਕੋਈ ਤੁਹਾਡੀ ਮਦਦ, ਕੋਈ ਸਹਾਇਤਾ ਨਹੀਂ ਕੀਤੀ?
ਨਹੀਂ ਵੀਰ ਜੀ, ਨਹੀਂ।
ਅੱਛਾ, ਤਾਂ ਮੈਂ ਤੁਹਾਡੇ ਨਾਲ ਦੁਬਾਰਾ ਫੇਰ ਵੀ ਗੱਲ ਕਰਾਂਗਾ ਮਾਤਾ ਜੀ। ਮਾਤਾ ਜੀ, ਇਹ ਘਰ ਦੇ ਹਾਲਾਤ ਤੇ ਤਸਵੀਰਾਂ ਵੇਖਣ ਹੀ ਡਈਆਂ, ਅਸੀਂ ਘਰ ਦੇ ਵਿੱਚ ਪਹੁੰਚੇ, ਫਿਰ ਮਨ ਨੂੰ ਦੁੱਖ ਨਹੀਂ ਹੁੰਦਾ ਜਦੋਂ?
ਬੜਾ ਦੁੱਖ ਹੁੰਦਾ। ਮੈਂ ਤੇ ਅੰਨ੍ਹੀ ਹੋ ਗਈ ਰੋ ਰੋ ਕੇ ਵੀ ਜਦੋਂ ਨਹੀਂ ਹੁੰਦੇ ਸੀ, ਦੋ ਦਿਨ ਭੁੱਖੇ ਵੀ ਬੈਠੇ ਰਹਿੰਦੇ ਆ।
ਅੱਛਾ ਜੀ।
ਹਾਂਜੀ, ਤੇ ਉਹ ਆਖੀ ਦਾ ਨਹੀਂ, ਕੀ ਆਖੀਏ ਵੀ ਜੋ ਕੋਈ ਉਹਦਾ ਨਹੀਂ ਦੀਂਹਦਾ ਕਿਸੇ ਨੂੰ ਤੇ ਕਿੱਦਾਂ ਟਾਈਮ ਸਰਦਾ ਸਾਡਾ। ਅੱਗੇ ਮਾੜੇ ਮੋਟੇ ਡੰਗਰ ਹੁੰਦੇ ਸੀ, ਇਸ ਵਕਤ ਵੇਖ ਲਓ ਗਾਂ ਜੀ ਬੱਧੀ ਮੇਰੇ ਘਰ, ਜੇ ਉਹ ਕਿੱਲੋ ਦੇ ਦੇ ਤਾਂ ਉਹ ਵੀ ਮੈਂ ਪਾ ਕੇ ਤੇ ਆਪਦਾ ਟਾਈਮ ਪਾਸ ਕਰਨਾ।
ਅੱਛਾ ਜੀ।
ਹਾਂਜੀ, ਤੇ ਜੋ ਵੀ ਵੇਚ ਵਾਚ ਕੇ ਮੱਝਾਂ ਮੁੱਝਾਂ ਸੀ ਮੈਂ ਸਾਰੀਆਂ ਵੇਚ ਵੂਚ ਕੇ ਤੇ ਆਪਦਾ ਟਾਈਮ ਪਾਸ ਕੀਤਾ ਘਰ ਦਾ। ਹੁਣ ਬਹੁਤ ਮੰਦੇ ਜਿਹੇ ਹਾਲਤ ਹੋ ਗਏ ਆ ਜੀ।
ਅੱਛਾ ਜੀ।
ਹਾਂਜੀ।
ਇਹ ਮਾਤਾ ਜੀ, ਇਹ ਹੱਥ ਕਿਸ ਤਰ੍ਹਾਂ ਜਿਹੜਾ ਕੱਟਿਆ ਜਾਂਦਾ ਹੈ, ਇਹ ਵੀ ਜ਼ਰੂਰ ਦੱਸਿਓ।
ਇਹ ਟੋਕੇ 'ਚ ਆ ਗਿਆ ਸੀ ਛੋਟਾ ਜਿਹਾ। ਹਾਂਜੀ, ਟੋਕੇ 'ਚ ਆ ਗਿਆ ਸੀ।
ਅੱਛਾ ਜੀ।
ਉਦੋਂ ਡੰਗਰ ਸੀ ਸਾਡੇ ਕੋਲ ਤੇ ਪੱਠੇ ਕੁਤਰਨ ਲੱਗਾ ਤੇ ਟੋਕੇ 'ਚ ਆ ਗਿਆ।
ਅੱਛਾ ਜੀ।
ਹਾਂਜੀ।
ਮਾਤਾ ਜੀ, ਕੋਈ ਪੰਚ, ਕੋਈ ਸਰਪੰਚ, ਕੋਈ MLA, ਕੋਈ ਮੰਤਰੀ ਜਿਹੜੇ ਵੋਟਾਂ ਲੈਣ ਆਉਂਦੇ ਨੇ ਸਮੇਂ-ਸਮੇਂ ਤੇ, ਕਿਸੇ ਨੇ ਕਿਹਾ ਨਹੀਂ ਕਿ ਤੁਹਾਡਾ ਕੋਠਾ ਹੀ ਪਾ ਦਈਏ ਇੱਕ, ਤੁਸੀਂ ਇੰਨਾ ਚਿਰ ਗੁਰੂ ਘਰ ਦੇ ਵਿੱਚ ਸੇਵਾ ਕੀਤੀ, ਤਿੰਨ ਪੀੜ੍ਹੀਆਂ ਤੋਂ ਸੇਵਾ ਕਰ ਰਹੇ ਤੁਸੀਂ?
ਅਸੀਂ ਤੇ ਤਰਲੇ ਸਾਰਿਆਂ ਨੂੰ ਆਖ ਕੇ ਆਖ ਕੇ ਤਰਲੇ ਲੈ ਕੇ ਵੀ ਸਾਡਾ ਕੋਠਾ ਵੇਖੋ ਆਣ ਕੇ, ਕੋਈ ਮਦਦ ਨਹੀਂ ਕਰਦਾ, ਕਰ ਦਿੰਨੇ, ਕਰ ਦਿੰਨੇ, ਕਰ ਦਿੰਨੇ, ਕਰ ਦਿੰਨੇ।
ਅੱਛਾ ਜੀ।
ਕੁਛ ਵੀ ਨਹੀਂ ਹਾਲ ਸਾਡੇ। ਹਾਂਜੀ।
ਅਜਿਹੇ ਹਾਲਾਤਾਂ 'ਚ ਮਾਤਾ ਜੀ ਕੋਈ ਰਿਸ਼ਤੇਦਾਰ ਬੋੜਿਆ ਤੁਹਾਡਾ ਜੀ?
ਨਾ ਜੀ। ਅੱਛਾ ਜੀ। ਰਿਸ਼ਤੇਦਾਰ ਕਿਹਨੇ ਬੋੜਨਾ, ਆਪਦੇ ਸਿਰ ਤੇ ਆਪ ਹੀ ਕੱਟਣ ਡਏ, ਜੇ ਖਾ ਲਈ ਦੀ ਤਾਂ ਵੀ ਠੀਕ ਹੈ, ਨਾ ਖਾ ਲਈ ਦੀ ਤਾਂ ਵੀ ਠੀਕ ਹੈ।
ਮਾਤਾ ਜੀ, ਜਿਹੜੇ ਸਮੇਂ-ਸਮੇਂ ਤੇ NRI ਜਾਂ ਸਿੱਖ ਸੰਸਥਾਵਾਂ ਗਰੀਬਾਂ ਦੀ ਬਾਂਹ ਫੜਦੀਆਂ ਨੇ, ਜਿਹੜੇ ਸਮੇਂ-ਸਮੇਂ ਤੇ ਕੋਈ ਸਹਾਇਤਾ ਮਦਦ ਕਰਦੀਆਂ ਸੰਸਥਾਵਾਂ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ? ਤੁਹਾਡੀ ਕਿਵੇਂ ਦੀ ਮਦਦ ਹੋ ਜੇ ਜੀ?
ਅਸੀਂ ਤਾਂ ਆਹਨੇ ਸਾਡੀ ਮਦਦ ਹੋ ਜੇ, ਚਲੋ ਅੱਜ ਸਾਡੇ ਪਤਾ ਨਹੀਂ ਕਿਹੜੇ ਵੇਲੇ ਉੱਤੇ ਛੱਤ ਉੱਤੇ ਡਿੱਗ ਪੈਣੀ ਆ, ਤੇ ਜਦੋਂ ਮੀਂਹ ਆਉਂਦਾ ਅਸੀਂ ਕਈ ਵਾਰ ਬਾਹਰ ਵੀ ਹੋ ਜਾਂਦੇ ਵੀ ਇਹ ਪਤਾ ਨਹੀਂ ਗਾ ਵੀ ਕਿਸੇ ਵੇਲੇ ਥੱਲੇ ਹੀ ਨਾ ਆ ਜਾਈਏ, ਸਾਨੂੰ ਕਿਹਨੇ ਵੇਖਣਾ ਵਾ। ਤੇ ਵੀ ਚਲੋ ਸਾਡੀ ਇੰਨੀ ਮਦਦ ਹੋ ਜੇ, ਸਾਨੂੰ ਵੀ ਛੱਤਾਂ ਪੈ ਜਾਣ ਸਾਡੀਆਂ। ਹਾਂਜੀ।
ਕੋਈ ਮਾਤਾ ਜੀ ਮਹੀਨੇ ਦਾ ਕੋਈ ਰਾਸ਼ਨ, ਕੋਈ ਸੌਦਾ ਵੀ ਲੱਗ ਜਾਵੇ, ਕੋਈ ਅਜਿਹੀ ਮਦਦ ਵੀ ਹੋ ਜਾਵੇ ਤੁਹਾਡੀ।
ਹਾਂਜੀ। ਹਾਂਜੀ, ਹਾਂਜੀ, ਅਸੀਂ ਤੇ ਆਹਨੇ ਜੇ ਸਾਡੀ ਗਰੀਬਾਂ ਦੀ ਕੋਈ ਬਾਂਹ ਫੜੂ, ਉਹਨਾਂ ਨੂੰ ਮਹਾਰਾਜ ਕੀ ਪਤਾ ਕਿੰਨਾ ਕੁ ਦਊਗਾ।
ਜੀ।
ਹਾਂਜੀ।
ਕਿੰਨਾ ਸਮਾਂ ਮਾਤਾ ਜੀ ਜਿਹੜੇ ਤੁਹਾਡੇ ਪਤੀ ਸੀ ਉਹਨਾਂ ਨੇ ਸੇਵਾ ਕੀਤੀ ਗੁਰੂ ਘਰ ਦੇ ਵਿੱਚ, ਕਿੰਨਾ ਸਮਾਂ ਤੁਹਾਡੇ ਸਹੁਰਾ ਸਾਹਿਬ ਉਹਨਾਂ ਨੇ ਸੇਵਾ ਕੀਤੀ, ਜ਼ਰੂਰ ਦੱਸਿਓ।
ਹਾਂਜੀ, ਹਾਂਜੀ, ਜਦੋਂ ਅਸੀਂ ਆਈਆਂ ਪਹਿਲਾਂ ਸਹੁਰਾ ਸਾਡਾ ਸਾਹਿਬ ਦੀ ਤੇ ਸੌ ਵੀ ਸੇਵਾ ਬਥੇਰੀ ਕਰਦੇ ਰਹੇ ਆ।
ਹਾਂਜੀ।
ਗੁਰਦੁਆਰੇ 'ਚ ਹੀ ਉਹਨਾਂ ਨੇ ਜਦੋਂ ਆਖਣਾ ਕਿਸੇ ਤੇ ਹੋਰ ਨਹੀਂ ਜਾਣਾ, ਆਪਾਂ ਗੁਰੂ ਘਰ ਜਾਣਾ, ਬਾਬੇ ਸੰਤ ਖਾਲਸਾ ਨੂੰ ਹੀ ਮੰਨਣਾ। ਉਦੋਂ ਬਾਅਦ ਸਾਡੇ ਪਤੀ ਜਿਹੜੇ ਉਹ ਵੀ ਚਲੋ ਨਿਸ਼ਾਨ ਸਾਹਿਬ ਵੀ ਲੱਗਣ ਡੈ ਪਏ ਨਾਲ।
ਤੇ ਮੁੜ ਕੇ ਉਦੋਂ ਬਾਅਦ ਇਹ ਬੱਚਾ ਇਹ ਵੀ ਗੁਰੂ ਘਰ ਨੂੰ ਹੀ ਮੰਨਦਾ ਵਾ ਵੀ ਅਸੀਂ ਨਹੀਂ ਕਿਸੇ ਪਾਸੇ ਹੋਰ ਜਾਣ ਜੋਗੇ, ਅਸੀਂ ਗੁਰੂ ਦੇ ਸਿਰ ਤੇ ਹੀ ਬੈਠੇ ਆਂ ਵੀ ਜੇ ਸਾਨੂੰ ਦੇ ਤਾ ਖਾਣ ਨੂੰ ਅਸੀਂ ਖਾ ਲਿਆ, ਜੇ ਨਹੀਂ ਤੇ ਅਸੀਂ ਚੁੱਪ ਕਰਕੇ ਬਹਿ ਰਹੇ ਆਂ।
ਤਾਂ ਵੀਰ ਜੀ, ਤੁਹਾਡਾ ਨਾਮ ਵੀ ਆਪਣਾ ਜ਼ਰੂਰ ਦੱਸਿਓ ਜੀ।
ਮੇਰਾ ਨਾਮ ਵੀਰ ਜੀ ਗੁਰਲਾਲ ਸਿੰਘ ਹੈ।
ਤੇ ਵੀਰ ਜੀ, ਤੁਸੀਂ ਕਿਵੇਂ ਦੀ ਮਦਦ ਜਿਹੜੀ ਆ, ਜਿੰਨੇ ਵੀ NRI ਭਰਾ ਨੇ, ਸਿੱਖ ਸੰਸਥਾਵਾਂ ਨੇ, ਉਹ ਕਿਵੇਂ ਦੀ ਮਦਦ ਤੁਹਾਡੀ ਕਰਨ ਕਿ ਤਾਂ ਜੋ ਜਿਹੜੇ ਘਰ ਦੇ ਹਾਲਾਤ ਸੁਧਰ ਸਕਣ?
ਵੀਰ ਜੀ, ਅਸੀਂ ਚਾਹੁੰਦੇ ਕਿ ਸਾਡੇ ਕਮਰਿਆਂ ਦੀ ਹੈਲਪ ਹੋ ਜਾਵੇ। ਹੋਰ ਵੀਰ ਜੀ, ਸਾਨੂੰ ਕੋਈ ਜ਼ਿਆਦਾ ਨਹੀਂ ਗਾ ਕੁਛ ਵੀ ਚਾਹੀਦਾ। ਹਾਂਜੀ। ਜੀ, ਹਾਂਜੀ।
ਮਾਤਾ ਜੀ, ਮੈਂ ਜ਼ਰੂਰ ਪੁੱਛੂੰਗਾ ਇੱਕ ਸਵਾਲ ਕਿ ਮਨ ਦੇ ਵਿੱਚ ਜਦੋਂ ਆਪਾਂ ਵੱਡੇ ਵੱਡੇ ਲੰਗਰ ਚੱਲਦੇ ਵੇਖਦੇ ਹਾਂ ਦੁਨੀਆ ਦੇ ਵਿੱਚ ਕਿ ਸਿੱਖ ਸੰਸਥਾਵਾਂ ਨੇ ਲੰਗਰ ਲਗਾਏ ਹੋਏ ਨੇ, ਮਦਦ ਹੁੰਦੀ, ਉਦੋਂ ਮਨ ਦੇ ਵਿੱਚ ਮਲਾਲ ਤੇ ਆਉਂਦਾ ਹੀ ਹੋਣਾ ਵੀ ਸਾਡੀ ਵੀ ਕੋਈ ਬਾਂਹ ਫੜੇ ਆ ਕੇ, ਅਸੀਂ ਗੁਰੂ ਘਰ ਦੀ ਇੰਨੀ ਸੇਵਾ ਕੀਤੀ, ਸਾਡੇ ਵੱਡਿਆਂ ਨੇ ਸੇਵਾ ਕੀਤੀ। ਕੁਝ ਕਹਿਣਾ ਚਾਹੋਗੇ ਇਸ ਤੇ ਜੀ?
ਹਾਂਜੀ, ਅਸੀਂ ਤੇ ਵੇਖ ਕੇ ਆਖ ਹੀ ਦਈਦਾ ਵੀ ਲੈ ਇੰਨੀ ਸੇਵਾ ਹੋਣ ਡਈ ਹੈ ਤੇ ਚਲੋ ਸਾਡੀ ਵੀ ਕੋਈ ਬਾਂਹ ਫੜ ਲੇ। ਤੇ ਪਰ ਕੁਝ ਸੋਚ ਕੇ ਬਹਿ ਜਾਈਦਾ ਫੇਰ ਵੀ ਕੀ ਆਖ ਸਕਦੇ ਆ। ਹਾਂਜੀ।
ਤਾਂ ਦਰਸ਼ਕ ਦੇਖ ਰਹੇ ਨੇ, ਮੈਂ ਇੱਕ ਗੱਲ ਹੋਰ ਨੌਲੇਜ ਦੇ ਵਿੱਚ ਲਿਆ ਦੇਵਾਂ ਕਿ ਇਹ ਵੀਰ ਦਾ ਜਿਹੜਾ ਕੱਟਿਆ ਹੋਇਆ ਹੱਥ ਹੈ, ਇੱਥੋਂ ਬਾਂਹ, ਇਹ ਸੁੱਕਦੀ ਜਾ ਰਹੀ ਹੈ ਅਤੇ ਡਾਕਟਰਾਂ ਨੇ ਇਲਾਜ ਦੇ ਲਈ ਪੈਸੇ ਮੰਗੇ ਨੇ ਅਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਜੇਕਰ ਇਹ ਆਪਰੇਸ਼ਨ ਨਹੀਂ ਕੀਤਾ ਜਾਂਦਾ, ਜੇ ਆਪਰੇਸ਼ਨ ਨਹੀਂ ਹੁੰਦਾ ਤਾਂ ਪੂਰੀ ਦੀ ਪੂਰੀ ਬਾਂਹ ਜੇ ਸੁੱਕਦੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਉਸ ਨੂੰ ਕੱਟਣਾ ਪੈ ਸਕਦਾ। ਤਾਂ ਦੋਸਤੋ, ਤੁਹਾਡੀ ਸਹਾਇਤਾ, ਤੁਹਾਡੀ ਮਦਦ ਦੀ ਬੜੀ ਸਖਤ ਲੋੜ ਹੈ। ਭੁੱਲ ਕੇ ਵੀ ਵੀਡੀਓ ਨੂੰ ਸਕਿਪ ਨਾ ਕਰਿਓ। ਵੀਰ ਜੀ, ਕਿਵੇਂ ਦੀ ਮਦਦ ਸਹਾਇਤਾ ਜਿਹੜੀ ਹੋ ਜੇ ਕਿ ਕਿਹੜੇ ਘਰ ਦੇ ਹਾਲਾਤ ਕੋ ਇਲਾਜ ਹੋ ਜੇ। ਅੰਤ ਵਿੱਚ ਜਿੰਨੇ ਵੀ ਸੰਸਥਾਵਾਂ ਵਾਲੇ ਨੇ, ਜਿੰਨੇ ਵੀ NRI ਭਰਾ ਨੇ, ਜਿਹੜੇ ਸਮੇਂ-ਸਮੇਂ ਤੇ ਬਾਂਹ ਫੜਦੇ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਜੀ?
ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀਰ ਜੀ, ਆਣ ਕੇ ਸਾਡੇ ਘਰ ਦੇ ਹਾਲਾਤ ਵੇਖੋ ਤੇ ਵੱਧ ਚੜ੍ਹ ਕੇ ਮਦਦ ਕਰੋ। ਮਹਾਰਾਜ ਤੁਹਾਨੂੰ ਦੁੱਗਣਾ ਦੇਵੇ। ਜੀ। ਗੁਰੂ ਮਹਾਰਾਜ। ਜੀ। ਹੋਰ ਨਹੀਂ ਵੀਰ ਜੀ ਅਸੀਂ ਕੁਛ ਵੀ।
ਆਪਣਾ ਫੋਨ ਨੰਬਰ ਵੀਰ ਜੀ ਬੋਲ ਦਿਓ ਜੀ।
ਵੀਰ ਜੀ, 98559 ਜੀ। 41903।
ਇੱਕ ਵਾਰ ਫਿਰ ਬੋਲ ਦਿਓ।
98559 41903।
ਤਾਂ ਪਰਿਵਾਰ ਨੇ ਆਪਣਾ ਫੋਨ ਨੰਬਰ ਵੀ ਦੱਸਿਆ ਹੈ। ਤਾਂ ਇਹੀ ਬੇਨਤੀ ਅਸੀਂ ਵੀ ਆਪਣੇ ਵੱਲੋਂ, ਚੈਨਲ ਵੱਲੋਂ ਹੱਥ ਜੋੜ ਕੇ ਕਰਾਂਗੇ ਦੋਸਤੋ ਕਿ ਅਜਿਹੇ ਗੁਰੂ ਘਰ ਦੇ ਵਜ਼ੀਰ ਅਤੇ ਉਹਨਾਂ ਦੇ ਪਰਿਵਾਰ ਜਿਹੜੇ ਗੁਰੂ ਘਰ ਦੇ ਵਿੱਚ ਸੇਵਾ ਨਿਭਾਉਂਦੇ ਆ, ਤਾਂ ਉਹਨਾਂ ਦੀ ਸਹਾਇਤਾ ਮਦਦ ਜ਼ਰੂਰ ਕਰਨੀ ਚਾਹੀਦੀ ਹੈ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, ਤਰਨਤਾਰਨ।